ਕਿ ਜਿਹੜੀ ਸਿੱਖਿਆ ਨੀਤੀ ਇਹ ਕਹਿੰਦੀ ਹੈ ਕਿ ਇੱਥੇ ਯੂਨੀਵਰਸਿਟੀਆਂ ਬੰਦ ਕਰ ਦੇਣੀਆਂ ਚਾਹੀਦੀਆਂ, ਕਾਲਜਾਂ ਨੂੰ ਖੁਦ ਮੁਖਤਿਆਰੀ ਦੇ ਦੇਣੀ ਚਾਹੀਦੀ ਹੈ। ਖੁਦ ਮੁਖਤਿਆਰੀ ਦਾ ਮਤਲਬ ਜਿਹੜਾ ਉਹ ਪ੍ਰਾਈਵੇਟ ਕਰ ਦੇਣੇ ਚਾਹੀਦੇ ਆ, ਵੀ ਆਪੇ ਟੀਚਰ ਭਰਤੀ ਕਰੋ, ਆਪੇ ਟੀਚਰਾਂ ਨੂੰ ਤਨਖਾਹ ਦਿਓ, ਆਪੇ ਪੇਪਰ ਲਓ। ਜਿਹੜੀ ਸਿੱਖਿਆ ਨੀਤੀ ਇਹ ਕਹਿੰਦੀ ਹੈ ਵੀ ਇੱਥੇ ਸਾਰਾ ਕੁਝ ਪ੍ਰਾਈਵੇਟ ਕਰ ਦਿਓ, ਆਮ ਆਮ ਜਵਾਕਾਂ ਤੋਂ ਜਿਹੜੇ ਪੜ੍ਹਾਈ ਖੋਹਣ ਦੀ ਗੱਲ ਕਰਦੀ ਹੈ, ਤਾਂ ਫਿਰ ਇਹ ਸਿੱਖਿਆ ਕ੍ਰਾਂਤੀ ਕਿਵੇਂ ਹੋਊਗੀ? ਸਭ ਤੋਂ ਪਹਿਲਾਂ ਜੇ ਕਿਸੇ ਕੋਈ ਜਿਹੜਾ ਸਿੱਖਿਆ ਨੀਤੀ ਨੂੰ ਜਿਹੜਾ ਲਾਗੂ ਕਰਦਾ ਤਾਂ ਉਹ ਪੰਜਾਬ ਸਰਕਾਰ ਲਾਗੂ ਕਰ ਰਹੀ ਹੈ। ਬਹੁਤ ਸਾਰੀਆਂ ਸਟੇਟਾਂ ਨੇ ਸਿੱਖਿਆ ਨੀਤੀ ਦੇ ਖਿਲਾਫ ਬੋਲਿਆ, ਪਰ ਪੰਜਾਬ ਸਰਕਾਰ ਸਿੱਖਿਆ ਨੀਤੀ ਦੇ ਖਿਲਾਫ ਨਹੀਂ ਬੋਲ ਰਹੀ। ਜੇ ਸਿੱਖਿਆ ਕ੍ਰਾਂਤੀ ਇਹਨਾਂ ਦਾ ਏਜੰਡੇ ਤੇ ਹੁੰਦੀ ਤਾਂ ਸਿੱਖਿਆ ਨੀਤੀ ਦੇ ਖਿਲਾਫ ਬੋਲਣਾ ਪੰਜਾਬ ਸਰਕਾਰ ਨੂੰ ਚਾਹੀਦਾ ਸੀਗਾ, ਤੇ ਇੱਥੇ ਆਪਦੀ ਸਿੱਖਿਆ ਨੀਤੀ ਬਣਾਉਣ ਵਾਲੇ ਪਾਸੇ ਜਿਹੜੀ ਗੱਲ ਹੀ ਨਹੀਂ ਕਰਦੀ। ਇੱਕ ਵਾਰੀ ਇੱਥੇ ਦੇ ਸਿੱਖਿਆ ਮੰਤਰੀ ਨੂੰ ਬਿਆਨ ਦੇਣਾ ਪੈ ਗਿਆ, ਕਿਉਂਕਿ VidyarthiAandolan ਤੋਂ ਡਰ ਕੇ ਇਹਨਾਂ ਨੂੰ ਕਹਿਣਾ ਪਿਆ ਵੀ ਹਾਂ, ਅਸੀਂ ਆਪਦੀ ਸਿੱਖਿਆ ਨੀਤੀ ਬਣਾਵਾਂਗੇ, ਪਰ ਉਹ ਬਿਆਨ ਦਾ ਬਿਆਨ ਹੀ ਰਹਿ ਗਿਆ। ਸਿੱਖਿਆ ਨੀਤੀ ਬਣਾਉਣ ਲਈ ਇਹਨਾਂ ਨੇ ਕੋਈ ਕਦਮ ਨਹੀਂ ਪੱਟਿਆ। ਲਗਾਤਾਰ ਉਹੀ ਕੇਂਦਰ ਦੀ ਸਿੱਖਿਆ ਨੀਤੀ ਜਿਹੜੀ ਲਾਗੂ ਕੀਤੀ ਜਾ ਰਹੀ ਹੈ। ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਹੁਣ ਜਦੋਂ ਅਸੀਂ ਕਾਲਜਾਂ 'ਚ ਜਾਂਦੇ ਹਾਂ, 3-3 ਮਹੀਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੇਪਰ ਲੈ ਰਹੀ ਹੈ, 2 ਮਹੀਨੇ ਕਾਲਜ ਲੱਗਦੇ ਆ, ਤੇ ਉਹ ਵੀ ਜਿਹੜੀਆਂ ਕਲਾਸਾਂ ਤੋਂ ਬਿਨਾਂ ਜਿਹੜੇ ਵਿਦਿਆਰਥੀ ਪੇਪਰ ਦੇ ਲਈ ਮਜਬੂਰ ਹੁੰਦੇ ਆ। ਹਰ ਹਰ ਸੈਸ਼ਨ ਵਿੱਚ ਜਿਹੜਾ ਉਹ ਸਬਜੈਕਟ ਕੰਬੀਨੇਸ਼ਨ ਜਿਹੜੇ ਹੁਣ ਬਦਲਣ ਤੇ ਜਿਹੜਾ ਪ੍ਰੈਸ਼ਰ ਪਾਇਆ ਜਾ ਰਿਹਾ ਵਿਦਿਆਰਥੀਆਂ ਤੇ ਕਿ ਤੁਸੀਂ ਹੁਣ ਦੁਬਾਰਾ ਫੇਰ ਫਸਟ ਸਮੈਸਟਰ ਸਬਜੈਕਟ ਕੁਛ ਹੋਰ ਆ, ਸੈਕੰਡ ਸਮੈਸਟਰ ਵਿੱਚ ਜਿਹੜੇ ਆਈਡੀਸੀ ਸਬਜੈਕਟ ਤੁਸੀਂ ਬਦਲ ਲਓ। ਵਿਦਿਆਰਥੀ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਉਹਨੇ ਵਿਸ਼ਾ ਕਿਹੜਾ ਚੋਣ ਕਰਨਾ। ਇੰਨਾ ਜਿਹੜਾ ਉਲਝਾ ਦਿੱਤਾ ਗਿਆ, 11 11 ਜਿਹੜੇ ਵਿਸ਼ੇ ਇੱਕ ਇੱਕ ਸਮੈਸਟਰ ਵਿੱਚ ਵਿਦਿਆਰਥੀ ਦੇ ਥੋਪ ਦਿੱਤੇ ਗਏ ਆ, ਜਿਹਦੀਆਂ ਕੋਈ ਕਲਾਸਾਂ ਨਹੀਂ ਲੱਗ ਰਹੀਆਂ, ਕੋਈ ਨਵੀਂ ਕਿਤਾਬ ਪ੍ਰਕਾਸ਼ਿਤ ਨਹੀਂ ਹੋਈ। ਜਿਹੜੇ ਨਵੇਂ ਵਿਸ਼ੇ ਲਿਆਂਦੇ ਗਏ, ਉਹਦੀ ਕੋਈ ਇੱਕ ਸਿੰਗਲ ਕਿਤਾਬ ਜਿਹੜੀ ਪੰਜਾਬ ਸਰਕਾਰ ਦਾ ਧਿਆਨ ਨਹੀਂ ਹੈਗਾ ਕਿ ਜੇ ਅਸੀਂ ਕੋਈ ਨਵਾਂ ਕੋਰਸ ਲੈ ਕੇ ਆਂਦਾ ਤਾਂ ਉਹਦੀ ਕਿਤਾਬ ਤਾਂ ਪ੍ਰਕਾਸ਼ਿਤ ਕਰੋ, ਵਿਦਿਆਰਥੀਆਂ ਦਾ ਕਿਤਾਬ ਦਾ ਸਿਲੇਬਸ ਤਾਂ ਮੁਹੱਈਆ ਕਰਾਓ, ਉਹ ਹੀ ਨਹੀਂ ਹੈਗਾ। ਸਿੱਖਿਆ ਕ੍ਰਾਂਤੀ ਦੇ ਇਹਨਾਂ ਦੀ ਐਵੇਂ ਫੂਕ ਨਿਕਲੀ ਹੋਈ ਹੈ। ਵਿਦਿਆਰਥੀ ਜਿਹੜੇ ਕਾਲਜਾਂ 'ਚ ਪਹੁੰਚੇ ਆ, ਉਹਨਾਂ ਨੂੰ ਇਹ ਲੱਗ ਰਿਹਾ ਵੀ ਸ਼ਾਇਦ ਪੜ੍ਹਨਾ ਉਹਨਾਂ ਦਾ ਵੱਸ ਦਾ ਰੋਗ ਹੀ ਨਹੀਂ ਹੈਗਾ। ਕੁਝ ਲੋਕ ਜਿਹੜੇ ਕਾਲਜਾਂ ਤੱਕ ਪਹੁੰਚ ਨਹੀਂ ਕਰ ਪਾ ਰਹੇ ਤੇ ਜਿਹੜੇ ਪਹੁੰਚੇ ਆ, ਉਹ ਲਗਾਤਾਰ ਜਿਹੜਾ ਉਹ ਇੰਨੀਆਂ ਖੱਜਲ ਖੁਆਰੀਆਂ ਦਾ ਜਿਹੜਾ ਸ਼ਿਕਾਰ ਹੋ ਰਹੇ ਆ।
ਹਰਵੀਰ, ਜਿਸ ਤਰ੍ਹਾਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਆ, ਮਜ਼ਦੂਰ ਕਰ ਰਹੇ ਆ, ਤੁਸੀਂ ਵਿਦਿਆਰਥੀ ਜਥੇਬੰਦੀ ਵੱਲੋਂ ਜਿਵੇਂ ਤੁਸੀਂ ਨਿਊ ਐਜੂਕੇਸ਼ਨ ਪਾਲਿਸੀ ਤੇ ਬੋਲਿਆ, ਕੀ ਇਹਦੇ ਖਿਲਾਫ ਕੋਈ ਵੱਡਾ ਅੰਦੋਲਨ ਹਜੇ ਤੱਕ ਕਿਉਂ ਨਹੀਂ ਛਿੜਿਆ ਫਿਰ ਪੰਜਾਬ ਦੇ ਵਿੱਚ? ਕੀ ਕੀ ਦਿੱਕਤ ਕਿੱਥੇ ਆ ਰਹੀ ਹੈ ਫਿਰ?
ਦੇਖੋ, ਅਸੀਂ ਇਹ ਮੰਨਦੇ ਹਾਂ ਕਿ ਇਹ ਜਿਵੇਂ ਜਦੋਂ ਖੇਤੀ ਅੰਦੋਲਨ ਸ਼ੁਰੂ ਹੋਇਆ ਤਾਂ ਉਦੋਂ ਇਹ ਕਿਹਾ ਗਿਆ ਕਿ ਤਿੰਨ ਖੇਤੀ ਕਾਨੂੰਨ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ, ਜੇ ਇਹ ਲਾਗੂ ਹੁੰਦੇ ਆ ਤਾਂ ਇਹ ਬਹੁਤ ਖਤਰਨਾਕ ਹੋ ਜਾਣਗੇ, ਹਨਾ, ਲੋਕਾਂ ਦੀ ਜ਼ਮੀਨ ਚਲੀ ਜਾਣੀ ਆ, ਜਿਹੜੇ ਖੁਰਾਕ ਦੀ ਗਰੰਟੀ ਚਲੀ ਜਾਣੀ ਆ। ਤਾਂ ਉਹ ਉਸ ਤੋਂ ਵੀ ਵੱਧ ਖਤਰਨਾਕ ਜਿਹੜੇ ਇਹ ਸਿੱਖਿਆ ਨੀਤੀ ਆ, ਕਿਉਂਕਿ ਸਿੱਖਿਆ ਨੀਤੀ ਲੋਕਾਂ ਤੋਂ ਦਿਮਾਗ ਖੋਹ ਰਹੀ ਹੈ। ਉਹਨਾਂ ਦਾ ਜਿਹੜਾ ਪੜ੍ਹ ਕੇ ਜਿਹੜਾ ਕਹਿੰਦੇ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਪੜ੍ਹ ਕੇ ਉਹਨਾਂ ਨੇ ਇੱਕ ਸਮਾਜ ਨੂੰ ਚੰਗੀ ਦਿਸ਼ਾ ਵੱਲ ਲੈ ਕੇ ਜਾਣਾ, ਸਿੱਖ ਕੇ ਲੈ ਕੇ ਜਾਣਾ, ਪਰ ਉਹ ਖੋਇਆ ਜਾ ਰਿਹਾ। ਤਾਂ ਇਹ ਸਿੱਖਿਆ ਨੀਤੀ ਖੇਤੀ ਕਾਨੂੰਨਾਂ ਨਾਲੋਂ, ਬੀਜ ਬਿੱਲ ਨਾਲੋਂ, ਬਿਜਲੀ ਬਿੱਲ ਨਾਲੋਂ ਸਭ ਤੋਂ ਵੱਧ ਖਤਰਨਾਕ ਆ। ਪਰ ਕਿਤੇ ਨਾ ਕਿਤੇ ਸਿੱਖਿਆ ਜਿਹੜੀ ਆ ਉਹ ਲੋਕਾਂ ਦਾ ਜਿਹੜਾ ਧਿਆਨ ਉਹਨਾਂ ਨਹੀਂ ਕੇਂਦਰਿਤ ਨਹੀਂ ਕਰ ਪਾ ਰਿਹਾ। ਲੋਕਾਂ ਨੂੰ ਇੰਨਾ, ਖਾਸ ਕਰਕੇ ਵਿਦਿਆਰਥੀਆਂ ਨੂੰ ਇੰਨਾ ਭਟਕਣਾਵਾਂ ਚ ਉਲਝਿਆ ਹੋਇਆ। ਇੱਥੇ ਨਸ਼ਾ ਜਿਹੜਾ ਸ਼ਰੇਆਮ ਜਿਹੜਾ ਉਹ ਵੰਡਿਆ ਜਾ ਰਿਹਾ, ਇੱਥੇ ਵਿਦਿਆਰਥੀਆਂ ਵਿੱਚ ਗੈਂਗਵਾਰ ਨੂੰ ਪ੍ਰਮੋਟ ਕੀਤਾ ਜਾ ਰਿਹਾ। ਲਗਾਤਾਰ ਜਿਹੜੀ ਇੱਥੋਂ ਦੀਆਂ ਪੋਲੀਟੀਕਲ ਪਾਰਟੀਆਂ ਵਿਦਿਆਰਥੀਆਂ ਨੂੰ ਜਿਹੜਾ ਉਹ ਬੂਥ ਕੈਪਚਰ ਕਰਨ ਲਈ ਜਾਂ ਨਸ਼ੇ ਵੰਡਾਉਣ ਲਈ, ਖਵਾਉਣ ਲਈ ਜਿਹੜਾ ਉਹ ਵਰਤ ਰਹੀਆਂ, ਗੈਂਗਵਾਰ ਵੱਲ ਜਿਹੜਾ ਉਹਨਾਂ ਨੂੰ ਧੱਕਿਆ ਜਾ ਰਿਹਾ ਜਾਂ ਕਿਤੇ ਨਾ ਕਿਤੇ ਜਿਹੜਾ ਧਰਮ ਦੀ ਰਾਜਨੀਤੀ ਕਰਕੇ ਵਿਦਿਆਰਥੀਆਂ ਨੂੰ ਪਾੜਿਆ ਜਾ ਰਿਹਾ, ਜਿਹਦੇ ਕਰਕੇ ਕਿਤੇ ਨਾ ਕਿਤੇ ਸਿੱਖਿਆ ਤੋਂ ਜਿਹੜਾ ਉਹਨਾਂ ਦਾ ਧਿਆਨ ਭਟਕਿਆ। ਪਰ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਨੂੰ ਹਮੇਸ਼ਾ ਮੂਰਖ ਨਹੀਂ ਬਣਾ ਕੇ ਰੱਖਿਆ ਜਾ ਸਕਦਾ। ਆਉਣ ਵਾਲੇ ਦਿਨਾਂ ਵਿੱਚ ਵਿਦਿਆਰਥੀਆਂ ਨੇ ਜਿਹੜਾ ਇਹ ਸਿੱਖਿਆ ਨੀਤੀ ਦੇ ਖਿਲਾਫ ਜਿਹੜਾ ਵੱਡਾ ਅੰਦੋਲਨ ਖੜਾ ਕਰਨਾ, ਉਸ ਅੰਦੋਲਨ ਦੀ ਤਿਆਰੀ ਸਾਰੀਆਂ ਵਿਦਿਆਰਥੀ ਜਥੇਬੰਦੀਆਂ, ਪੰਜਾਬ ਸਟੂਡੈਂਟਸ ਯੂਨੀਅਨ ਲਗਾਤਾਰ ਕਰ ਰਹੀ ਹੈ। ਕੱਲੇ ਕੱਲੇ ਕਾਲਜ ਵਿੱਚ, ਕੱਲੇ ਕੱਲੇ ਸਕੂਲ ਵਿੱਚ ਅਸੀਂ ਪਹੁੰਚ ਕਰ ਰਹੇ ਹਾਂ। ਟੀਚਰ ਵੀ ਜਿਹੜੇ ਅਧਿਆਪਕ ਜਥੇਬੰਦੀਆਂ ਨੇ, ਉਹ ਵੀ ਸਿੱਖਿਆ ਨੀਤੀ ਦੇ ਖਿਲਾਫ ਬੋਲੀਆਂ। ਆਉਣ ਵਾਲੇ ਦਿਨਾਂ ਵਿੱਚ ਜਿਹੜਾ VidyarthiAandolan ਜਿਹੜਾ ਵੱਡਾ ਖੜਾ ਹੋਣਾ ਤੇ ਇਹ ਜਿਹੜਾ ਉਹ ਤੈਅ ਆ।